ਸੋ ZOHO ਦੇ ਜਿਹੜੇ CEO ਰਹੇ ਆ ਸ੍ਰੀਧਰ ਵੈਂਬੂ, ਉਹਨਾਂ ਦਾ ਇੱਕ ਕਿਸੇ ਸੈਮੀਨਾਰ 'ਚ ਉਹ ਬੋਲ ਰਿਹਾ ਹੈਗਾ। ਉਹ ਕਹਿੰਦਾ ਵੀ ਭਾਰਤ ਆ ਜਿਹੜਾ ਅਮਰੀਕਾ ਦੀ ਸਿਲੀਕਨ ਵੈਲੀ ਦੀ ਸਿਰਫ ਕਾਪੀ ਕਰ ਰਿਹਾ ਹੈ, ਆਪ ਕੁਝ ਵੀ ਇਹ ਕੋਈ ਨਵੀਂ ਇਨਵੈਂਸ਼ਨ ਨਹੀਂ ਕਰ ਰਿਹਾ। ਕਹਿੰਦਾ ਤੁਸੀਂ ਸਿਰਫ ਸਿਲੀਕਨ ਵੈਲੀ ਨੂੰ ਕਾਪੀ ਕਰਕੇ ਆਪਣਾ ਮਾਡਲ ਚਲਾਉਣਾ ਚਾਹੁੰਦੇ ਆ, ਚਾਹੇ ਉਹ ਰਾਜਸੀ ਮਾਡਲ ਆ, ਚਾਹੇ ਆਰਥਿਕ ਮਾਡਲ ਆ, ਚਾਹੇ IIT ਦਾ ਮਾਡਲ ਆ। ਕਹਿੰਦਾ ਤੁਸੀਂ ਮਜ਼ਦੂਰ ਪੈਦਾ ਕਰ ਰਹੇ ਹੋ, ਸਿਲੀਕਨ ਵੈਲੀ ਦੇ ਮਜ਼ਦੂਰ ਇੰਡੀਆ ਵਿੱਚ ਪੈਦਾ ਹੋ ਰਹੇ ਆ। It is becoming training ground for Silicon Valley, ਹਨਾ। ਉਹਨੇ ਕਿਹਾ, ਵੈਂਬੂ ਕਹਿੰਦਾ, ਜੇ ਤੁਸੀਂ ਟੈਕਨੋਲੋਜੀਕਲ ਸੋਵਰੈਨਿਟੀ ਨਾ ਉਸਾਰੀ ਜਿੱਦਾਂ ਚਾਈਨਾ ਨੇ ਉਸਾਰ ਲਈ ਆ, ਤਾਂ ਤੁਹਾਡੀ ਪੋਲੀਟੀਕਲ ਸੋਵਰੈਨਿਟੀ ਵੀ ਸਵਾਲਾਂ ਦੇ ਘੇਰੇ ਵਿੱਚ ਆ ਜਾਊਗੀ। ਇੱਕ ਰੀਸੈਂਟ ਸਟੱਡੀ ਆਈ ਹੈਗੀ ਆ ਵੀ ਰਸ਼ੀਆ ਦੀ ਇਕਨੋਮੀ ਕਿਉਂਕਿ ਪੱਛਮ ਦੀਆਂ, ਵੈਸਟ ਦੀਆਂ ਸੈਂਕਸ਼ਨਸ ਕਰਕੇ ਬਹੁਤ ਕਮਜ਼ੋਰ ਹੋ ਗਈ ਆ। ਸੋ ਚੀਨ ਆ ਜਿਹੜਾ ਉਹਨੂੰ ਠੁੰਮਣਾ ਦੇ ਰਿਹਾ ਹੈਗਾ। ਸੋ ਚੀਨ ਵੱਧ ਤੋਂ ਵੱਧ ਤੇਲ ਖਰੀਦ ਰਿਹਾ ਘੱਟ ਪ੍ਰਾਈਸਿਸ ਤੇ, ਹਨਾ। ਤੇ ਇੱਕ ਤਾਂ ਉਹ ਘੱਟ ਪ੍ਰਾਈਸਿਸ ਤੇ ਤੇਲ ਖਰੀਦ ਰਿਹਾ, ਦੂਸਰਾ ਉਹਨੂੰ ਜਿੰਨੀਆਂ ਸਾਰੀਆਂ ਜਿਹੜੀਆਂ ਲੋੜਾਂ ਨੇ ਉਹਦੀਆਂ ਮੈਨੂਫੈਕਚਰ ਗੁੱਡਸ ਦੀਆਂ, ਉਹ ਚਾਈਨਾ ਤੋਂ ਪੂਰੀਆਂ ਹੋਈਆਂ ਨੇ। ਸੋ ਚਾਈਨਾ ਫ੍ਰੀ ਵਿੱਚ ਨਹੀਂ ਦੇ, ਕਹਿੰਦਾ ਇਹ ਦੇ ਰਿਹਾ ਉਹ ਮੈਨੂਫੈਕਚਰਡ ਗੁੱਡਸ। ਉਹਦੇ ਪੋਲੀਟੀਕਲ ਜਿਹੜੇ ਹੈਗੇ ਆ ਉਹ ਇੱਕ ਤਰ੍ਹਾਂ ਨਾਲ ਉਹਨੂੰ ਭਰਨਾ ਪੈ ਰਿਹਾ, ਇਵਜ਼ਾਨਾ ਭਰਨਾ ਪੈ ਰਿਹਾ। ਸੋ ਉਹ ਚਾਈਨਾ ਦਾ ਜੂਨੀਅਰ ਪਾਰਟਨਰ ਬਣ ਗਿਆ ਹੋਇਆ। ਹੁਣ ਚਾਈਨਾ ਦੇ ਮੁਕਾਬਲੇ ਉਹ ਬਰਾਬਰ ਦੇ ਧਿਰ ਵਜੋਂ ਨਹੀਂ ਉੱਭਰ ਸਕਦਾ, ਨਾ ਉਸਰ ਸਕਦਾ ਹੈਗਾ।
ZOHO ਇੱਕ ਵੱਡੀ ਕੰਪਨੀ ਹੈ, ਉਹਨਾਂ ਦੇ ਜੇ ਆਪਾਂ ਕਹੀਏ ਕਿ CEO ਜਿਹੜੇ ਹੈਗੇ ਨੇ ਸ੍ਰੀਧਰ ਵੈਂਬੂ, ਉਹਨਾਂ ਦੇ ਵੱਲੋਂ ਬਹੁਤ ਕੁਝ ਜਿਹੜੀਆਂ ਨੇ ਟਿੱਪਣੀਆਂ ਜਿਹੜੀਆਂ ਖਾਸ ਕਰਕੇ ਭਾਰਤ ਦੇ ਵਿੱਚ IITs ਨੂੰ ਲੈ ਕੇ ਜਾਂ ਹੋਰ ਜਿਸ ਤਰੀਕੇ ਦੀ, ਜਿੱਦਾਂ ਜੇ ਆਪਾਂ ਐਜੂਕੇਸ਼ਨ ਸਿਸਟਮ ਦੀ ਗੱਲ ਕਰ ਲਈਏ, ਉਹਦੇ ਨਾਲ ਰਿਲੇਟਡ ਹੀ ਜਿਹੜੀਆਂ ਜਾਂ ਜਿਸ ਤਰੀਕੇ ਦੀ ਇਕਨੋਮੀ ਭਾਰਤ ਦੀ ਚੱਲਦੀ ਹੈ, ਕੁਝ ਟਿੱਪਣੀਆਂ ਕੀਤੀਆਂ ਗਈਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਉਹਨਾਂ ਦਾ ਕਹਿਣਾ ਕਿ IITs ਦੇ ਵਿੱਚ ਜਿਹੜੇ ਨੇ ਇੱਕ ਤਰੀਕੇ ਦੇ ਮਜ਼ਦੂਰ ਪੈਦਾ ਕੀਤੇ ਜਾ ਰਹੇ, ਇਹਨੂੰ ਕਿਸ ਐਂਗਲ ਤੋਂ ਆਪਾਂ
ਹਾਂਜੀ, ਸੋ ZOHO ਦੇ ਜਿਹੜੇ CEO ਰਹੇ ਆ ਸ੍ਰੀਧਰ ਵੈਂਬੂ, ਉਹਨਾਂ ਦਾ ਇੱਕ ਕਿਸੇ ਸੈਮੀਨਾਰ 'ਚ ਉਹ ਬੋਲ ਰਿਹਾ ਹੈਗਾ। ਉਹ ਕਹਿੰਦਾ ਵੀ ਭਾਰਤ ਆ ਜਿਹੜਾ ਅਮਰੀਕਾ ਦੀ ਸਿਲੀਕਨ ਵੈਲੀ ਦੀ ਸਿਰਫ ਕਾਪੀ ਕਰ ਰਿਹਾ ਹੈ, ਆਪ ਕੁਝ ਵੀ ਇਹ ਕੋਈ ਨਵੀਂ ਇਨਵੈਂਸ਼ਨ ਨਹੀਂ ਕਰ ਰਿਹਾ। ਕਹਿੰਦਾ ਪਿਛਲੇ 30 ਸਾਲਾਂ ਤੋਂ ਇੰਡੀਆ ਜਿਹੜਾ ਵੈਂਚਰ ਕੈਪੀਟਲਿਜ਼ਮ ਨਾਲ ਜੁੜਿਆ ਹੋਇਆ, ਪਰ ਇੱਕ ਵੀ ਗਲੋਬਲ ਪਲੇਅਰ ਆ ਜਿਹੜਾ ਪੈਦਾ ਨਹੀਂ ਹੋਇਆ ਜਿਹੜਾ ਇੰਡੀਆ ਤੋਂ ਸ਼ੁਰੂ ਹੋਇਆ ਹੋਵੇ। ਇੰਡੀਅਨ, it means ਉਹਦਾ ਕਹਿਣ ਦਾ ਮਤਲਬ ਆ ਵੀ ਸਾਡੀਆਂ IITs ਆ ਜਿਹੜੀਆਂ, ਉਹ ਅਮਰੀਕਨ ਸਿਲੀਕਨ ਵੈਲੀ ਦੇ ਪੁਰਜਿਆਂ ਨੂੰ ਠੀਕ ਕਰਨ ਜਾਂ ਨਟ ਪੇਚ ਢਿੱਲੇ ਜਾਂ ਕਸਣ ਦੇ ਯੋਗ ਹੀ ਆ। ਇਹਨਾਂ ਵਿੱਚ ਆਪਣੀ ਇਨਵੈਂਸ਼ਨ ਦੀ ਲੋੜ ਨਹੀਂ। ਜਿਹੜਾ ਆਪਾਂ ਪਹਿਲੇ ਸਵਾਲ 'ਚ ਕਿਹਾ ਵੀ India is becoming anti knowledge, ਉਹਦੇ ਆ ਸਾਹਮਣੇ ਸਿੱਟੇ ਸਾਹਮਣੇ ਆਉਣ ਲੱਗ ਗਏ। ਕਹਿੰਦਾ ਤੁਸੀਂ ਸਿਰਫ ਸਿਲੀਕਨ ਵੈਲੀ ਨੂੰ ਕਾਪੀ ਕਰਕੇ ਆਪਣਾ ਮਾਡਲ ਚਲਾਉਣਾ ਚਾਹੁੰਦੇ ਆ, ਚਾਹੇ ਉਹ ਰਾਜਸੀ ਮਾਡਲ ਆ, ਚਾਹੇ ਆਰਥਿਕ ਮਾਡਲ ਆ, ਚਾਹੇ IIT ਦਾ ਮਾਡਲ ਆ। ਉਹ ਕਹਿੰਦਾ India must build technological sovereignty, not copy Silicon Valley. ਤੁਸੀਂ ਕਾਪੀ ਨਾ ਕਰੋ, ਹਨਾ।
India risk becoming training ground for Silicon Valley. ਕਹਿੰਦਾ ਤੁਸੀਂ ਮਜ਼ਦੂਰ ਪੈਦਾ ਕਰ ਰਹੇ ਹੋ, ਸਿਲੀਕਨ ਵੈਲੀ ਦੇ ਮਜ਼ਦੂਰ ਇੰਡੀਆ ਵਿੱਚ ਪੈਦਾ ਹੋ ਰਹੇ ਆ।
ਹੂੰ
It is becoming training ground for Silicon Valley, ਹਨਾ। ਉਹਨੇ ਕਿਹਾ, ਵੈਂਬੋ ਕਹਿੰਦਾ, ਜੇ ਤੁਸੀਂ ਟੈਕਨੋਲੋਜੀਕਲ ਸੋਵਰੈਨਿਟੀ ਨਾ ਉਸਾਰੀ, ਜਿੱਦਾਂ ਚਾਈਨਾ ਨੇ ਉਸਾਰ ਲਈ ਆ, ਤਾਂ ਤੁਹਾਡੀ ਪੋਲੀਟੀਕਲ ਸੋਵਰੈਨਿਟੀ ਵੀ ਸਵਾਲਾਂ ਦੇ ਘੇਰੇ ਵਿੱਚ ਆ ਜਾਊਗੀ।
ਹੂੰ ਹੂੰ
Don't imitate venture capital ecosystem. India sells its raw material, means brains.
ਹੂੰ
India West ਨੂੰ ਆਪਣਾ ਰਾਅ ਮਟੀਰੀਅਲ ਜਿਹੜਾ ਦਿਮਾਗਾਂ ਦੇ ਰੂਪ ਵਿੱਚ ਆ, ਉਹ ਸੈੱਲ ਕਰ ਰਿਹਾ, ਪ੍ਰੋਡਕਟ ਆ ਜਿਹੜਾ ਕੁਝ ਵੀ ਨਹੀਂ ਕਰ ਰਿਹਾ।
ਹੂੰ
India can not have national sovereignty without technological sovereignty, ਹੈ ਨਾ। ਇਹ ਜਿਹੜੀਆਂ ਜਿਹੜੀਆਂ ਵੈਂਬੋ ਨੇ ਗੱਲਾਂ ਕਹੀਆਂ, ਜਿਹੜੀਆਂ GN Davy ਦਾ ਐਸੇ ਆਇਆ ਹੈਗਾ ਵੀ ਤੁਹਾਡੀ ਨੌਲੇਜ, ਹਾਂ, ਉਹਦੇ ਨਾਲ ਮੇਲ ਖਾਂਦੀਆਂ ਨੇ।
ਜੀ ਹੂੰ ਮਤਲਬ ਉਹਦੇ ਨਾਲ ਮੇਲ ਖਾਂਦੀਆਂ ਨੇ ਜੇ ਆਪਾਂ। ਬਿਲਕੁਲ ਜੀ। ਤੇ ਦੂਜੇ ਬੰਨੇ ਬੰਗਲਾਦੇਸ਼ ਦੇ ਵਿੱਚ ਦੁਬਾਰਾ ਜੇ ਆਪਾਂ ਕਹੀਏ ਕਿ ਇੱਕ ਤਰੀਕੇ ਦੀ ਅਨਰੈਸਟ ਜਿਹੜੀ ਹੈ ਪਿਛਲੇ ਦਿਨੀ ਹੋਈ ਹੈ, ਕਾਫੀ ਸਾੜ ਫੂਕ ਵੀ ਜਿਹੜੀ ਹੋਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਹੁਣ ਮੌਜੂਦਾ ਜੇ ਆਪਾਂ ਕਹੀਏ ਕਿ ਧਿਰ ਜਿਹੜੀ ਉੱਥੇ ਰਾਜ ਕਰ ਰਹੀ ਹੈਗੀ ਹੈ, ਕੀ ਉਹਨਾਂ ਦੇ ਖਿਲਾਫ ਇਹ ਵਿਦਰੋਹ ਹੋਇਆ ਹੈ, ਜਾਂ ਦੂਜੇ ਬੰਨੇ ਆਪਾਂ ਦੇਖਿਆ ਕਿ ਭਾਰਤ ਦੇ ਜਿਹੜੇ ਕੁਝ ਕੌਂਸਲੇਟ ਹੈਗੇ ਨੇ ਉਹਨਾਂ ਦੇ ਬਾਹਰ ਵੀ ਕੁਝ ਪ੍ਰਦਰਸ਼ਨ ਵਗੈਰਾ ਹੋਏ ਨੇ ਕਿ ਜਿਹੜੀ ਹਵਾਲਗੀ ਹੈ ਸ਼ੇਖ ਹਸੀਨਾ ਦੀ ਉਹ ਦਿੱਤੀ ਜਾਵੇ?
ਹਾਂਜੀ, ਸੋ ਕੁਝ ਖਬਰਾਂ ਆਏ ਨੇ ਵੀ ਕਿ ਪਿਛਲੇ ਦਿਨੀ ਜਦੋਂ ਉਹਨਾਂ ਨੇ ਹਵਾਲਗੀ ਮੰਗੀ ਆ ਬੰਗਲਾਦੇਸ਼ ਵਿੱਚ, ਜਿਹਦੇ ਭਾਰਤ ਦੇ ਡਿਪਲੋਮੈਟ ਆ ਉਹਨਾਂ ਨੂੰ ਬੁਲਾਇਆ ਗਿਆ ਬੰਗਲਾਦੇਸ਼ ਦੀ ਹੋਮ ਮਿਨਿਸਟਰੀ ਵਿੱਚ ਔਰ ਹਵਾਲਗੀ ਮੰਗੀ ਗਈ ਆ, ਔਰ ਉੱਥੇ ਇਹ ਕਿਹਾ ਗਿਆ ਵੀ ਸ਼ੇਖ ਹਸੀਨਾ ਨੇ ਇਨਸਟੀਗੇਟ ਕਰ ਰਹੀ ਆ, ਆਪਣੇ ਹਮਾਇਤੀਆਂ ਨੂੰ ਕਹਿ ਰਹੀ ਹੈਗੀ ਵੀ ਤੁਸੀਂ ਪ੍ਰੋਟੈਸਟ ਕਰੋ ਜਾਂ ਵਾਇਲੈਂਸ ਕਰੋ, ਹਨਾ।
ਹੂੰ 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 ਹੂੰ
ਸੋ ਇੱਕ ਤਾਂ ਹੋ ਸਕਦਾ ਇਹ ਸ਼ੇਖ ਹਸੀਨਾ ਦੇ ਜਿਹੜੇ ਹਮਾਇਤੀ ਆ ਉਹ ਹੋਣ, ਉਹ ਦੁਬਾਰੇ ਜਿਹੜੀ ਇੰਟਰਮ ਗਵਰਨਮੈਂਟ ਆ ਇਹਨੂੰ ਤਬਾਹ ਕਰਨ ਦਾ ਤੇ ਮੁੜ ਕੇ ਸ਼ੇਖ ਹਸੀਨਾ ਨੂੰ ਉੱਥੇ ਗੱਦੀ ਨਸ਼ੀਨ ਕਰਨ ਦਾ ਯਤਨ ਕਰਨ।
ਹੂੰ
ਸੋ ਉਹਦੇ ਵਿੱਚ ਬਹੁਤ ਸਾਰੇ ਮੁਲਕਾਂ ਦੀਆਂ ਇੰਟੈਲੀਜੈਂਸ ਏਜੰਸੀਆਂ ਵੀ ਸ਼ਾਮਲ ਹੋ ਸਕਦੀਆਂ ਜਿਹੜੀਆਂ ਸ਼ੇਖ ਹਸੀਨਾ ਦੀ ਪਿੱਠ ਤੇ ਖੜੀਆਂ ਹੈਗੀਆਂ।
ਹੂੰ
ਸੋ ਇਹ ਅਨਰੈਸਟ ਇੱਕ ਤਰ੍ਹਾਂ ਨਾਲ ਮੈਨੂਪੂਲੇਟਡ ਵੀ ਹੋ ਸਕਦੀ ਹੈ। ਤੇ ਦੂਸਰਾ, ਕੁਝ ਅਖਬਾਰਾਂ ਦੇ ਦਫ਼ਤਰਾਂ ਤੇ ਹਮਲਾ ਹੋਇਆ, ਉਹ ਇੱਕ ਪੱਤਰਕਾਰ ਦੀ ਮੌਤ ਹੋਈ ਹੈ।
ਹੂੰ ਹੂੰ
ਹੁਣ ਉਸ ਮੌਤ ਦੇ ਵਿਰੋਧ ਵਿੱਚ ਜਿਹੜੇ ਸਰਕਾਰ ਦੇ ਹਮਾਇਤੀ ਆ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਉਹ ਵਾਇਲੈਂਸ ਤੇ ਉਤਰ ਆਏ ਨੇ।
ਹੂੰ ਹੂੰ
ਸੋ ਕੰਪਲਿਕੇਟਡ ਸਥਿਤੀ ਆ ਬੰਗਲਾਦੇਸ਼ ਦੀ। ਬਹੁਤ ਸਾਰੇ ਇੰਟਰਨੈਸ਼ਨਲ ਪਲੇਅਰਸ ਆਪਣੀ ਆਪਣੀ ਅੱਗ ਆ ਜਿਹੜੀ ਉਹ ਸੇਕ ਰਹੇ ਨੇ ਵੀ ਹਰ ਬੰਦਾ ਜਿਹੜਾ ਹਰ ਪਲੇਅਰ ਹੈਗਾ ਉਹ ਆਪਣੇ ਢੰਗ ਨਾਲ ਬੰਗਲਾਦੇਸ਼ ਨੂੰ ਮੈਨੇਜ ਕਰਨਾ।
ਹੂੰ ਹੂੰ ਮਤਲਬ ਜਿਹੜਾ ਮੇਰੇ ਫਿੱਟ ਪੈਂਦਾ ਉਹੀ ਦੇਸ਼ ਨੂੰ ਚਲਾਵੇ, ਚਾਹੇ ਵੈਸਟ ਵਾਲੇ ਹੋਣ ਜਾਂ ਆਪਾਂ ਭਾਰਤ ਦੀ ਗੱਲ ਵੀ ਵਿੱਚ ਹੀ ਗੱਲ।
ਉਹ ਹਾਂਜੀ, ਚਲਾਵੇ। ਹਾਂਜੀ, ਇੱਦਾਂ।
ਤੇ ਦੂਜੇ ਬੰਨੇ ਗੱਲਬਾਤ ਰੂਸ ਦੀ ਕਰ ਲੈਂਦੇ ਆ। ਰਸ਼ੀਆ ਜਿਹੜਾ ਹੈ ਚੀਨ ਦਾ ਜੂਨੀਅਰ ਪਾਰਟਨਰ ਬਣ ਰਿਹਾ ਹੈ। ਸਰਦਾਰ ਅਵਤਾਰ ਸਿੰਘ ਜੀ, ਇਹਦੇ ਕੀ ਆਧਾਰ ਹੈਗੇ ਨੇ? ਕਿਉਂਕਿ ਰਸ਼ੀਆ ਦੇ ਆਪਣੇ ਆਪ ਨੂੰ ਅਮਰੀਕਾ ਦੇ ਬਰਾਬਰ ਦੀ ਧਿਰ ਜਿਹੜਾ ਹੈ ਉਹ ਪੂਰੀ ਦੁਨੀਆ ਦੇ ਵਿੱਚ ਖਵਾਉਂਦਾ ਹੈਗਾ, ਫਿਰ ਚੀਨ ਹੁਣ ਕੀ ਇੰਨਾ ਜ਼ਿਆਦਾ ਵੱਡਾ ਹੋ ਰਿਹਾ?
ਹਾਂਜੀ, ਸੋ ਇੱਕ ਰੀਸੈਂਟ ਸਟੱਡੀ ਆਈ ਹੈਗੀ ਆ ਵੀ ਰਸ਼ੀਆ ਦੀ ਇਕਨੋਮੀ, ਕਿਉਂਕਿ ਪੱਛਮ ਦੀਆਂ, ਵੈਸਟ ਦੀਆਂ ਸੈਂਕਸ਼ਨਸ ਕਰਕੇ ਬਹੁਤ ਕਮਜ਼ੋਰ ਹੋ ਗਈ ਹੈ।
ਹੂੰ
ਸੋ ਚੀਨ ਆ ਜਿਹੜਾ ਉਹਨੂੰ ਠੁੰਮਣਾ ਦੇ ਰਿਹਾ ਹੈਗਾ। ਸੋ ਚੀਨ ਵੱਧ ਤੋਂ ਵੱਧ ਤੇਲ ਖਰੀਦ ਰਿਹਾ ਘੱਟ ਪ੍ਰਾਈਸਿਸ ਤੇ, ਹਨਾ।
ਹੂੰ ਜੀ ਜੀ
ਤੇ ਇੱਕ ਤਾਂ ਉਹ ਘੱਟ ਪ੍ਰਾਈਸਿਸ ਤੇ ਤੇਲ ਖਰੀਦ ਰਿਹਾ, ਦੂਸਰਾ ਉਹਨੂੰ ਜਿੰਨੀਆਂ ਸਾਰੀਆਂ ਜਿਹੜੀਆਂ ਲੋੜਾਂ ਨੇ ਉਹਦੀਆਂ ਮੈਨੂਫੈਕਚਰ ਗੁੱਡਸ ਦੀਆਂ, ਉਹ ਚਾਈਨਾ ਤੋਂ ਪੂਰੀਆਂ ਹੋਈਆਂ ਨੇ।
ਹੂੰ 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 ਹੂੰ
ਸੋ ਚਾਈਨਾ ਫ੍ਰੀ ਵਿੱਚ ਨਹੀਂ ਦੇ, ਕਹਿੰਦਾ ਇਹ ਦੇ ਰਿਹਾ ਉਹ ਮੈਨੂਫੈਕਚਰ ਗੁੱਡਸ। ਉਹਦੇ ਪੋਲੀਟੀਕਲ ਜਿਹੜੇ ਹੈਗੇ ਆ ਉਹ ਇੱਕ ਤਰ੍ਹਾਂ ਨਾਲ ਉਹਨੂੰ ਭਰਨਾ ਪੈ ਰਿਹਾ, ਇਵਜ਼ਾਨਾ ਭਰਨਾ ਪੈ ਰਿਹਾ।
ਹੂੰ ਹੂੰ ਹੂੰ
ਸੋ ਉਹ ਚਾਈਨਾ ਦਾ ਜੂਨੀਅਰ ਪਾਰਟਨਰ ਬਣ ਗਿਆ ਹੋਇਆ। ਹੁਣ ਚਾਈਨਾ ਦੇ ਮੁਕਾਬਲੇ ਉਹ ਬਰਾਬਰ ਦੇ ਧਿਰ ਵਜੋਂ ਨਹੀਂ ਉੱਭਰ ਸਕਦਾ, ਨਾ ਉਸਰ ਸਕਦਾ ਹੈਗਾ। ਸੋ ਚਾਈਨਾ ਨੇ ਜਿੰਨੇ ਵੱਡੇ ਅਹਿਸਾਨ ਕਰ ਦਿੱਤੇ ਆ, ਚਾਈਨਾ ਬਹੁਤ ਆਪਾਂ ਕਹਿ ਸਕਦੇ ਵੀ ਸ਼ਰੂਡ ਜਿਹੜੀ ਡਿਪਲੋਮੇਸੀ ਆ ਉਹ ਖੇਡ ਰਿਹਾ।
ਹੂੰ
ਉਹਨੇ ਰੂਸ ਵਰਗੀ ਐਡੀ ਵੱਡੀ ਤਾਕਤ ਜਿਹੜੀ ਕਿ ਵੈਸਟ ਨੂੰ ਚੁਣੌਤੀ ਦੇ ਰਹੀ ਆ, ਉਹਨੂੰ ਆਪਣਾ ਜੂਨੀਅਰ ਪਾਰਟਨਰ ਬਣਾ ਕੇ, ਜਿੱਦਾਂ ਵੀ ਇੱਕ ਤਰ੍ਹਾਂ ਨਾਲ ਹੈਲਪਰ ਬਣਾ ਕੇ ਉਹ ਲੈ ਆਂਦਾ ਹੋਇਆ।
ਹੂੰ ਹੂੰ ਹੂੰ
ਸੋ ਚਾਈਨਾ ਦੀਆਂ ਇਹ ਇਕਨੋਮਿਕ ਐਕਟੀਵਿਟੀਜ਼ ਆ ਜਿਹੜੀਆਂ ਰੂਸ ਦੀ ਇਕਨੋਮੀ ਲਈ ਬੇਸ਼ੱਕ ਹਾਲ ਦੀ ਘੜੀ ਠੀਕ ਹੋਣ, ਪਰ ਲੌਂਗ ਟਰਮ ਵਿੱਚ ਰਸ਼ੀਅਨ ਇਕਨੋਮੀ ਲਈ ਇਹ ਖਤਰਨਾਕ ਹੋਣਗੀਆਂ।
ਹੂੰ ਹੂੰ
ਰੂਸ ਦੀਆਂ ਡਿਪਲੋਮੈਟਿਕ ਤੇ ਪੋਲੀਟੀਕਲ ਫੈਸਲੇ ਵੀ ਇਹਦੇ ਤੋਂ ਜਿਹੜੇ ਹੈਗੇ ਆ ਪ੍ਰਭਾਵਿਤ ਹੋ ਸਕਦੇ ਆ।
ਜੀ ਬਿਲਕੁਲ ਜੀ। ਔਰ ਆਪਾਂ ਇਹ ਦੇਖਿਆ ਹੀ ਹੈਗਾ ਕਿ ਕਿਵੇਂ ਟੈਰਿਫ ਵਾਰ ਦੇ ਸਮੇਂ ਵੀ ਜਿਹੜਾ ਚੀਨ ਨੇ ਜਿਹੜਾ ਜਿਸ ਤਰੀਕੇ ਦੇ ਨਾਲ ਅਮਰੀਕਾ ਨੂੰ ਹੈਂਡਲ ਕੀਤਾ, ਜਿਸ ਤਰੀਕੇ ਦੇ ਨਾਲ ਅੱਖਾਂ ਵੀ ਦਿਖਾਈਆਂ ਤੇ ਬਰਾਬਰ ਦੀ ਧਿਰ ਬਣ ਕੇ ਜਦੋਂ ਹੋਇਆ ਤੇ ਫਿਰ ਅਮਰੀਕਾ ਨੇ ਵੀ ਜਿਹੜਾ ਥੋੜਾ ਜਿਹਾ ਆਪਾਂ ਕਹੀਏ ਕਿ ਰੁੱਖ ਆਪਣਾ ਜਿਹੜਾ ਨਰਮ ਉਦੋਂ ਕੀਤਾ। ਸਰਦਾਰ ਅਵਤਾਰ ਸਿੰਘ ਜੀ, ਅਮਰੀਕਾ ਨੇ ਆਪਣੀ ਜਿਹੜੀ ਸੁਰੱਖਿਆ ਨੀਤੀ ਹੈ ਉਸ ਨੂੰ ਲੈ ਕੇ ਕੰਮ ਕਰਨਾ ਚਾਲੂ ਕੀਤਾ ਹੈਗਾ, ਉਸ ਦੇ ਵਿੱਚ ਕੁਝ ਬਦਲਾਵ ਕੀਤੇ ਨੇ, ਕੀ ਕੁਝ ਚੱਲ ਰਿਹਾ ਹੈ ਔਰ ਇਹਦੇ ਕਾਰਨ ਕੀ ਨੇ?
ਹਾਂਜੀ, ਸੋ ਹਰੇਕ ਪ੍ਰੈਜ਼ੀਡੈਂਟ ਦੀ ਜਿਹੜੀ ਹੈਗੀ ਆ ਆਪਣੀ ਸਿਕਿਉਰਿਟੀ ਜਿਹੜੀ ਸੋ ਸਟ੍ਰੈਟਜੀ ਉਹ ਆਉਂਦੀ ਹੈਗੀ ਆ। ਸੋ ਅਮਰੀਕਾ ਦੀ ਸਿਕਿਉਰਿਟੀ ਸਟ੍ਰੈਟਜੀ ਪਿਛਲੇ ਦਿਨੀ ਪਬਲਿਸ਼ ਹੋਈ ਆ, ਉਹਦੇ ਵਿੱਚ ਇੱਕ ਪੁਰਾਣੀ ਜਿਹੜੀ ਉਹਨਾਂ ਦੀ ਸਿਕਿਉਰਿਟੀ ਸਟ੍ਰੈਟਜੀ ਆ ਉਹਦੇ ਨਾਲੋਂ ਇੱਕ ਬਹੁਤ ਵੱਡਾ ਫਰਕ ਡੋਨਲਡ ਟਰੰਪ ਦੇ ਪ੍ਰਸ਼ਾਸਨ ਨੇ ਪਾਇਆ।
ਹੂੰ
ਉਹਨੇ ਇਹ ਲਿਖਿਆ ਵੀ ਅਸੀਂ ਸਮੁੱਚੀ ਦੁਨੀਆ ਤੇ ਆਪਣੀ ਆਪਣੀ ਡੋਮੀਨੇਸ਼ਨ ਨਹੀਂ ਚਾਹੁੰਦੇ।
ਹੂੰ ਹੂੰ
ਸੋ ਇਹ ਬਹੁਤ ਵੱਡਾ ਫਰਕ ਆ ਉਹਨੇ ਪਾਇਆ ਹੈਗਾ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਕੋਲਡ ਵਾਰ ਤੋਂ ਬਾਅਦ ਜਿਹੜੇ ਅਮਰੀਕਾ ਦੇ ਡਿਪਲੋਮੈਟਸ ਤੇ ਪੋਲੀਟੀਸ਼ੀਅਨ ਸੀਗੇ, ਉਹਨਾਂ ਨੂੰ ਇਹ ਲੱਗਦਾ ਸੀਗਾ ਵੀ ਅਸੀਂ ਸਮੁੱਚੀ ਦੁਨੀਆ ਤੇ ਆਪਣਾ ਜਿਹੜਾ ਝੰਡਾ ਬਰਕਰਾਰ ਰੱਖੀਏ, ਉਹਦੀ ਡੋਮੀਨੇਸ਼ਨ ਕਰੀਏ, ਸਾਰੀ ਦੁਨੀਆ ਦੇ ਮੁਲਕ ਆ ਸਾਡੀਆਂ ਉਂਗਲਾਂ ਤੇ ਨੱਚਣ।
ਹੂੰ
ਉਹ ਕਹਿੰਦੇ ਵੀ ਟਰੰਪ ਪ੍ਰਸ਼ਾਸਨ ਆ ਜਿਹੜਾ ਇਹ ਇਸ ਗੱਲ ਤੋਂ ਖਹਿੜਾ ਛੁਡਾ ਰਿਹਾ।
ਜੀ ਹੂੰ
ਅਸੀਂ ਆਪਣੇ ਇੱਕ ਖਾਸ ਖਿੱਤੇ ਤੱਕ ਜਿਹੜੇ ਸਾਡੇ ਲਈ ਜਿਹੜੇ ਸਾਡੇ ਨੈਸ਼ਨਲ ਇੰਟਰਸਟ ਆ ਉਹ ਸਭ ਤੋਂ ਜ਼ਰੂਰੀ ਨੇ, ਉਹਨਾਂ ਨੈਸ਼ਨਲ ਇੰਟਰਸਟ ਨੂੰ ਪ੍ਰੋਕਿਉਰ ਕਰਨ ਲਈ ਅਸੀਂ ਆਪਣੇ ਅਲਾਈਜ਼ ਨਾਲ ਨਾਰਥ ਹੈਮੀਸਫੀਅਰ, ਸਾਊਥ ਹੈਮੀਸਫੀਅਰ, ਏਸ਼ੀਆ ਤੇ ਹੋਰ ਥਾਵਾਂ ਤੇ ਅਸੀਂ ਆਪਣੇ ਅਲਾਈਜ਼ ਨੂੰ ਮਜ਼ਬੂਤ ਕਰਨ ਦਾ ਯਤਨ ਕਰਾਂਗੇ।
ਹੂੰ ਹੂੰ ਜੀ ਹੂੰ ਹੂੰ ਮਤਲਬ ਇੱਕ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਟਰਨ ਆ ਕਿ ਜਿਹੜੀ ਇੱਕ ਦੁਨੀਆ ਦੀ ਸਰਦਾਰੀ ਨੂੰ ਲੈ ਕੇ ਇੰਨਾ ਖਰਚਾ, ਜਾਂ ਇਹੀ ਕਾਰਨ ਹੋਊਗਾ ਵੀ ਹੌਲੀ ਹੌਲੀ ਚਾਹੇ ਉਹ ਸੰਸਥਾਵਾਂ ਚੋਂ ਬਾਹਰ ਆਉਣਾ, ਚਾਹੇ ਗ੍ਰੀਨ ਸਮਝੌਤੇ ਚੋਂ ਬਾਹਰ ਆਉਣਾ।
ਹਾਂ, ਇਹ ਟਰਨ ਲਈ ਹੈ। ਹਾਂਜੀ, ਹਾਂ, ਉਹੀ ਆ ਵੀ ਅਸੀਂ ਅਸੀਂ ਅਲਾਈਜ਼ ਨੂੰ ਮਜ਼ਬੂਤ ਕਰਦੇ ਹਾਂ, ਵੀ ਇਕੱਲੇ ਸਾਡੇ ਤੇ ਨਿਰਭਰ ਆ ਜਿਹੜੇ ਨਾ ਰਹੋ, ਵੀ ਜਿਹੜਾ ਦੁਸ਼ਮਣ ਆ ਉਹ ਦੁਸ਼ਮਣ ਇੱਕ ਵੱਖਰੇ ਢੰਗ ਨਾਲ, ਈਵਨ ਹੁਣ ਚਾਈਨਾ ਨਾਲ ਵੀ ਉਹ ਕਹਿੰਦੇ ਅਸੀਂ ਰਿਲੇਸ਼ਨ ਆ ਵਧਾਉਣ ਦੀ ਕੋਸ਼ਿਸ਼ ਕਰਾਂਗੇ।
ਜੀ ਹੂੰ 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 ਹੂੰ
ਸੋ ਉਹਦੇ ਵਿੱਚ ਇਹ ਕਹਿੰਦਾ ਵੀ ਅਸੀਂ ਡੋਨਲਡ ਟਰੰਪ ਦੇ ਆਉਣ ਤੋਂ ਬਾਅਦ ਬਾਰਡਰ ਸੇਫ ਕਰੇ ਆ, ਬਹੁਤ ਸਾਰੀਆਂ ਪਾਬੰਦੀਆਂ ਨੇ ਵੀ ਦਖਲਅੰਦਾਜ਼ੀ ਜਿਹੜੀ ਗੈਰ ਕਾਨੂੰਨੀ ਆ ਉਹ ਨਾ ਹੋਵੇ।
ਹੂੰ
ਨੈਟੋ ਦੇ ਮੁਲਕਾਂ ਨੂੰ ਕਿਹਾ ਹੈਗਾ ਵੀ ਆਪਣਾ ਜਿਹੜਾ ਸਪੈਂਡਿੰਗ ਖਰਚਾ ਹੈਗਾ ਡਿਫੈਂਸ ਦਾ ਉਹ 2 ਤੋਂ 5% ਆ ਉਹ ਕਰ ਲੈਣ, ਹਨਾ।
ਹੂੰ ਹੂੰ
ਤੇ ਹੋਸਟਾਈਲ ਕੰਟਰੀਆਂ ਤੇ ਅਸੀਂ ਵੱਧ ਟੈਰਿਫ ਲਾਏ ਆ ਜਿਹੜੇ ਸਾਡੀ ਇਕਨੋਮੀ ਨੂੰ ਖਤਰਨਾਕ ਢੰਗ ਨਾਲ ਖਤਮ ਕਰ ਰਹੇ ਸੀ, ਤੇ ਅਸੀਂ ਈਰਾਨ ਦੀ ਜਿਹੜੀ ਯੂਰੇਨੀਅਮ ਨੂੰ ਐਨਰਿਚ ਕਰਨ ਦੀ ਕੈਪੇਬਿਲਿਟੀ ਆ ਉਹਨੂੰ ਖਤਮ ਕਰ ਦਿੱਤਾ ਹੋਇਆ।
ਹੂੰ
ਸੋ ਦੂਸਰਾ ਇਹ ਹੈਗਾ ਵੀ ਚਾਈਨਾ ਨਾਲ ਇੱਕ ਆਪਾਂ ਕਹਿ ਸਕਦੇ ਗਿਵ ਐਂਡ ਟੇਕ ਵਾਲਾ ਰਿਲੇਸ਼ਨ ਆ, ਇਸ ਸਿਕਿਉਰਿਟੀ ਸਟ੍ਰੈਟਜੀ ਤੋਂ ਬਾਅਦ ਉਹ ਲੱਗਦਾ ਹੈਗਾ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਸਾਡਾ ਨਿਸ਼ਾਨਾ ਹੈਗਾ ਵਧੀਆ ਆਰਥਿਕਤਾ, ਉੱਤਮ ਫੌਜ, ਇੰਡਸਟਰੀਅਲ ਬੇਸ, ਉਤਪਾਦਕ ਸ਼ਕਤੀ, ਤਕਨੀਕੀ ਉੱਤਮਤਾ, defence industrial production, scientifically advanced America.
ਹੂੰ
ਸੋ ਇਹ ਜਿਹੜਾ ਹੈਗਾ ਇਹ ਹੈਗਾ, ਉਹਦੇ ਚੋਂ ਅਸੀਂ ਡੋਮੀਨੇਸ਼ਨ ਨਹੀਂ ਚਾਹੁੰਦੇ। ਇਹ ਪਹਿਲੀ ਵਾਰ ਆ ਵੀ ਇੱਕ ਟਰਨ ਲਿਆ ਵੀ ਪੂਰੀ ਦੁਨੀਆ ਦੀ ਥਾਣੇਦਾਰੀ ਨਹੀਂ ਅਸੀਂ ਕਰਨੀ, ਅਸੀਂ ਆਪਣੇ ਅਲਾਈਜ਼ ਨੂੰ ਬਰਾਬਰ ਦੀਆਂ ਧਿਰਾਂ ਬਣਾ ਕੇ ਉਹਨਾਂ ਨਾਲ ਪਾਰਟਨਰਸ਼ਿਪ ਚਾਹਾਂਗੇ।
ਹੂੰ ਜੀ ਹੂੰ ਜੀ ਬਿਲਕੁਲ ਜੀ, ਕਿਉਂਕਿ ਥਾਣੇਦਾਰੀ ਕਰਨ ਦਾ ਜੇ ਆਪਾਂ ਕਹੀਏ ਕਿ ਵੱਡਾ ਖਾਮਿਆਜ਼ਾ ਚਾਹੇ ਉਹ ਇਕਨੋਮਿਕ ਤੌਰ ਤੇ ਹੋਵੇ ਅਮਰੀਕਾ ਨੂੰ ਭੁਗਤਣਾ ਵੀ ਪਿਆ ਹੈ, ਚਾਹੇ ਫੌਜੀ ਤੌਰ ਤੇ ਆਪਾਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਵੱਡਾ ਖਰਚ ਕਿਤੇ ਨਾ ਕਿਤੇ ਦੇਸ਼ ਦੇ ਉੱਤੇ ਪੈਂਦਾ ਹੈ, ਤੇ ਸ਼ਾਇਦ ਇਹਨੂੰ ਲੰਬੇ ਆਂਕਦੇ ਹੋਏ ਦੇਖਦੇ ਹਾਂ ਕਿ ਵੀ ਇਹਨਾਂ ਸਮਝੌਤਿਆਂ ਚੋਂ ਬਾਹਰ ਆ ਕੇ ਜਾਂ ਦੁਨੀਆ ਦੇ ਸਾਰੇ ਪੰਗੇ ਚੋਂ ਬਾਹਰ ਆ ਕੇ ਜਿਹੜਾ ਹੈਗਾ ਅਸੀਂ ਜਿਹੜਾ ਅਮਰੀਕਾ ਫਸਟ ਦੀ ਨੀਤੀ ਦੇ ਨਾਲ ਚੱਲਾਂਗੇ ਤੇ ਦੇਸ਼ ਦਾ ਭਲਾ ਹੋਵੇਗਾ। ਬਾਕੀ ਇਹਦੇ ਦੁਨੀਆ ਤੇ ਕੀ ਅਸਰ ਪੈਂਦੇ ਨੇ ਉਹ ਆਪਾਂ ਆਉਣ ਵਾਲੇ ਸਮੇਂ 'ਚ ਹੀ ਸਾਨੂੰ ਪਤਾ ਲੱਗਣਗੇ। ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਤੁਸੀਂ ਸਾਨੂੰ ਕਾਲ ਕਰਕੇ ਦੱਸ ਸਕਦੇ ਹੋ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੁਣਾਂ ਦਾ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।